ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਦਾਸ ਗੁਰਪ੍ਰੀਤ ਸਿੰਘ, ਜ਼ਿਲ੍ਹਾ ਜਥੇਦਾਰ ਹੁਸ਼ਿਆਰਪੁਰ, ਬਾਬਾ ਸੁਖਵਿੰਦਰ ਸਿੰਘ ਹੁਸ਼ਿਆਰਪੁਰ। ਅੱਜ ਗੱਲ ਕਰਨੀ ਹੈ ਕਿ ਕਈ ਵਾਰ ਦੇਖਦੇ ਹਾਂ ਆਪਾਂ ਅੰਮ੍ਰਿਤਧਾਰੀ ਬੀਬੀਆਂ ਸਿਰਾਂ ਤੇ ਦਮਾਲੇ ਹੁੰਦੇ ਆ ਤੇ ਮੂੰਹ ਦੇ ਉੱਤੇ ਬਲੀਚਿੰਗ ਕੀਤੀ ਹੁੰਦੀ ਆ, ਐਨ ਮੂੰਹ ਰਗੜਿਆ ਹੁੰਦਾ ਪੂਰਾ ਤੇ ਭਰਵੱਟੇ ਮੁੰਨੇ ਹੁੰਦੇ ਆ। ਜਿੱਥੇ ਵੀ ਤੁਸੀਂ ਆਪਣੇ ਲਾਗੇ ਚਾਗੇ ਜਾਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਇਦਾਂ ਦੀ ਬੀਬੀ ਵੇਖਦੇ ਹੋ ਜਿਹੜੀ ਭਰਵੱਟੇ ਕੱਟਦੀ ਆ ਅੰਮ੍ਰਿਤਧਾਰੀ ਹੋ ਕੇ ਤੇ ਨੰਗੇ ਸਿਰ ਫਿਰਦੀ ਆ, ਉਹਨੂੰ ਸਮਝਾਇਆ ਕਰੋ। ਸਮਝਦੀ ਤੇ ਠੀਕ ਹੈ, ਨਹੀਂ ਤੇ ਫਿਰ ਲਾਹਨਤਾਂ ਜ਼ਰੂਰ ਪਾਇਆ ਕਰੋ ਵੀ ਜਾਂ ਤੇ ਤੂੰ ਆਪਣੇ ਆਪ ਨੂੰ ਅੰਮ੍ਰਿਤਧਾਰੀ ਨਾ ਕਹਿ, ਸ੍ਰੀ ਸਾਹਿਬ ਨਾ ਪਾ, ਤੇ ਜਾਂ ਫਿਰ ਇਹ ਕੰਮ ਨਾ ਕਰ, ਤੂੰ ਗੁਰੂ ਨੂੰ ਧੋਖਾ ਕਿਉਂ ਦੇ ਰਹੀ ਆ? ਫਿਰ ਕਹਿੰਦੇ ਆ ਜੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਬੜੇ ਨੇ। ਫਿਰ ਗੁਰਬਾਣੀ ਤਾਂ ਹੀ ਕਹਿੰਦੀ, ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ। ਜੇ ਅਸੀਂ ਗੁਰੂ ਨੂੰ ਧੋਖਾ ਦੇਣਾ, ਕੋਸ਼ਿਸ਼ ਕਰਨੀ ਧੋਖਾ ਦੇਣ ਦੀ, ਤੇ ਸਜ਼ਾ ਤੇ ਫਿਰ ਮਿਲਣੀ ਮਿਲਣੀ ਆ। ਫਿਰ ਜ਼ਿੰਦਗੀ ਦੇ ਵਿੱਚ ਸੁੱਖ ਕਿੱਥੋਂ ਹੋਣੇ ਤੁਹਾਡੀ ਜ਼ਿੰਦਗੀ ਦੇ ਵਿੱਚ? ਇਸ ਕਰਕੇ ਰੋਮਾਂ ਦੀ ਬੇਅਦਬੀ ਨਾ ਕਰੋ ਤੇ ਸਿਰ ਢੱਕ ਕੇ ਰੱਖਿਆ ਕਰੋ। ਸ਼ਾਇਦ ਹੀ ਕੋਈ ਵਿਰਲੀ ਬੀਬੀ ਦਿਖਦੀ ਹੈ ਜਿਹੜੀ ਸਿਰ ਢੱਕ ਕੇ ਰੱਖਦੀ, ਨਹੀਂ ਤਾਂ ਸਭ ਨੰਗੇ ਸਿਰ ਤੁਰੀਆਂ ਫਿਰਦੀਆਂ ਨੇ। ਤੇ ਆਸ ਹੈ ਕਿ ਪੜ੍ਹ ਕੇ ਇਸ ਗੱਲ ਤੇ ਵਿਚਾਰ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੇ ਦੇ ਉੱਤੇ ਨਾਲ।